ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਲੋਹਾ ਖੇੜਾ, ਨੇੜੇ ਧਨੌਲਾ ਮੰਡੀ ਤੇ ਜ਼ਿਲ੍ਹਾ ਸੰਗਰੂਰ। ਗਾਵਾਂ ਵੀਡੀਓ 'ਚ 6 ਗਾਵਾਂ ਦਿਖਾਵਾਂਗੇ ਤੇ 4 ਮੱਝਾਂ ਦਿਖਾਵਾਂਗੇ ਤੇ ਗਾਵਾਂ ਬਾਈ ਕੋਲੇ ਹੋਰ ਵੀ ਖੜੀਆਂ ਇੱਧਰਲੇ ਬੰਨੇ। ਤੇ ਤਕਰੀਬਨ ਜੇ ਗੱਲਬਾਤ ਕਰ ਲਈਏ, 20 ਤੋਂ 25 ਗਾਵਾਂ ਹਰ ਵਕਤ ਇੱਥੇ ਅਵੇਲੇਬਲ ਹੁੰਦੀਆਂ। ਨਸਲਾਂ ਦਿਖਾਵਾਂਗੇ ਜਰਸੀਸਾਹੀਵਾਲ, ਗਿਰਲੈਂਡੋ, HF, ਤਕਰੀਬਨ ਤਕਰੀਬਨ ਬਾਈ ਕੋਲੇ ਨਸਲਾਂ ਸਾਰੀ ਹੁੰਦੀਆਂ ਤੇ ਕੁਆਲਿਟੀ ਆ ਜਿਹੜੀ ਕੁਆਲਿਟੀ ਹੁੰਦੀ ਆ ਫੁੱਲ ਟੌਪ ਦੀ ਜਮਾ। ਬਾਕੀ ਗੱਲਬਾਤ ਪ੍ਰਦੀਪ ਨਾਲ ਕਰਾ ਦਾਂਗੇ, ਕੱਲੀ ਕੱਲੀ ਖੋਲ ਕੇ ਤੋਰ ਕੇ ਦਿਖਾ ਦਾਂਗੇ ਤੇ ਜਿਹੜਾ ਰੇਟ ਆ, ਰੇਟ ਸਾਰੀਆਂ ਦਾ ਵੀਡੀਓ 'ਚ ਹੀ ਕਰਾ ਦਾਂਗੇ। ਹੋਰ ਪ੍ਰਦੀਪ ਕਿਵੇਂ?
ਵਧੀਆ ਵੀਰੇ।
ਕਿਵੇਂ ਚੱਲਦਾ ਲੋਟ ਕੰਮ?
ਪੂਰਾ ਵਧੀਆ ਬਾਈ।
ਆ ਬਾਕੀ ਕੁਝ ਗਾਵਾਂ ਹੁਣ ਆਪਾਂ ਵੇਚਤੀਆਂ ਪਹਿਲਾਂ ਹਨਾ?
ਵਿਕੀ ਜਾਂਦੀਆਂ ਬਾਈ, 18 19 ਗਾਵਾਂ ਵਿਕੀਆਂ ਕੱਲ ਤੇ ਪਰਸੋਂ ਜਾਂ।
ਠੀਕ ਹੈ ਗੱਲ।
ਹੂੰ।
ਆ ਕੰਮ ਚੱਲੀ ਜਾਂਦਾ। ਤੇ ਬਾਕੀ ਹੁਣ ਜੇ ਇਕੱਠੇ ਦੀ ਗੱਲ ਕਰ ਲਈਏ, ਇਕੱਠੀਆਂ ਕਦੋਂ ਆਉਣਗੀਆਂ ਜ਼ਿਆਦਾ ਗਿਣਤੀ 'ਚ?
ਇਕੱਠੀਆਂ ਸੋਮਵਾਰ ਨੂੰ ਬਾਈ।
ਸੋਮਵਾਰ ਨੂੰ।
ਸੋਮਵਾਰ ਹੋਣਗੀਆਂ 30 35 40 ਗਾਵਾਂ ਮੰਨ ਲਾ।
ਠੀਕ ਹੈ ਗੱਲ। ਹਾਂ, ਸੋਮਵਾਰ ਨੂੰ ਆਉਣਗੀਆਂ 35 ਤੋਂ 40 ਤੇ ਅੱਜ ਦਿਖਾਊਂਗਾ 6 ਗਾਵਾਂ, 4 ਮੱਝਾਂ ਦਿਖਾਊਂਗਾ ਤਾਜ਼ੀਆਂ ਸੂਈਆਂ। ਇੱਥੋਂ ਕਰ ਲਈਏ ਸ਼ੁਰੂ ਫਿਰ।
ਕਰ ਲਓ ਬਾਈ।
ਹਾਂ, ਇਹ ਤੇ ਮਾਰ ਦੇ ਗਰੀ ਕੈਮਰਾ। ਇਹ ਆ ਗਈ ਜਰਸੀ ਨਸਲ ਚ, ਤੋਰ ਦੇ ਖੋਲ ਕੇ। ਸੂਆ ਕਿਹੜਾ ਇਹਦਾ ਬਾਈ?
ਚਾਰ ਦੰਦ, ਦੂਜਾ ਸੂਆ।
ਦੰਦਾਂ ਚ ਆ ਗਈ ਚਾਰ ਦੰਦ, ਸੂਆ ਆ ਗਈ ਦੂਜਾ। ਤੇ ਸੂਈ ਕਿੰਨੇ ਦਿਨ ਦੀ ਆ?
ਸੂਈ ਹੈਗੇ ਆ ਬਾਈ 7-8 ਦਿਨਾਂ ਦੀ ਤੇ ਭਲਾਂ ਹੈਗੀਆਂ ਥੋੜੇ ਥੋੜੀਆਂ ਲੇਵੇ ਤੇ।
ਠੀਕ ਆ ਗੱਲ।
ਚੋਣ ਚੋਣ ਦਾ ਦੁੱਧ ਮੰਨ ਕੇ 20 22 ਕਿਲੋ ਹੈਗਾ ਹੁਣ ਤਿਆਰ।
20 ਕਿਲੋ ਹੈਗਾ ਠੰਡਾ।
ਨਵਾਂ ਨਾਰਮਲ ਐਨ।
ਬੱਚਾ ਕੀ ਆ ਨਾਲ ਇਹਦੇ?
ਵੱਛੀ ਆ ਮਗਰ।
ਨਾਲ ਆ ਗਈ ਫੀਮੇਲ ਕਾਫ ਤੇ ਆ ਗਈ ਵੱਡੇ ਕੱਦ ਚ ਪੰਜਾਬ ਵਾਲੀ।
ਪੂਰੀ ਪੂਰੀ ਟੌਪ ਦੀ, ਕੋਈ ਬਲੱਡ ਮਿਕਸ ਨਹੀਂ ਜੀ।
ਠੀਕ ਆ ਗੱਲ। ਤੇ ਆ ਗਈ ਸੱਜਣੋ ਪੰਜਾਬ ਵਾਲੀ ਜਰਸੀ, ਕੱਦ ਵਿੱਡ ਵੀ ਚੰਗਾ ਤੇ ਲੰਬਾਈ ਵੀ ਚੰਗੀ ਆ ਤੇ ਆਰਡਰ ਕੁਆਲਿਟੀ ਵੀ ਸੋਹਣੀ ਰੱਖਦੀ ਆ। ਜਿਵੇਂ ਤੁਹਾਨੂੰ ਹਾਂ ਜਿਵੇਂ ਦੱਸਿਆ ਵੀ ਥੋੜੀ ਬਹੁਤੀ ਭਲਬਾਦੀ ਜ਼ਰੂਰ ਆ।
ਥੋੜੇ ਭਲਾ ਭਲਾ ਚੱਕ ਕੇ ਹੋਰ ਸੋਹਣੀ ਬਣ ਜੂ। ਹੈਗੇ ਦਿਖਾ ਵੀ ਦੇ ਨੇੜੋਂ।
ਤੇ ਜਿਹੜਾ ਦੁੱਧ ਆ, ਦੁੱਧ ਬਾਈ ਕਹਿੰਦਾ ਇਸ ਟਾਈਮ ਇਹਦੇ ਕੋਲੇ 20 ਤੋਂ ਪਲੱਸ ਆ।
ਬੰਨ
20 ਮੰਨ ਕੇ ਕੋਈ ਮਰਜ਼ੀ ਸੱਜਣ ਆ ਕੇ ਚੋ ਲਿਓ, ਡੰਗ ਦੋ ਡੰਗ। ਚਬਾਈ ਦੀ ਕਿਵੇਂ ਪ੍ਰਦੀਪ?
ਸਾਈਡ ਤੋਂ ਦਿਖਾ ਦੇ, ਭਲਾ ਹੈਗੀਆਂ। ਚਵਾਈ ਦੀ ਇੱਕ ਨੰਬਰ ਆ, ਪਰਲੇ ਭਲਾ ਹੈਗੀਆਂ ਦਿਖਾ ਦੇ ਦੋਨੇ ਪਾਸੇ ਥੋੜੇ ਥੋੜੀਆਂ।
ਹਾਂ, ਉਰਲੇ ਉਰਲੇ ਬੰਨੇ ਵੀ ਦਿਖਾ ਦੇ। ਭਲ ਥੋੜੀ ਬਹੁਤੀ ਜ਼ਰੂਰ ਹੈਗੀ ਆ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ। ਉਹ ਆਪਾਂ ਤੁਹਾਨੂੰ ਜਿੰਨੀ ਕੁ ਚੀਜ਼ ਹੋਊਗੀ ਵੀਡੀਓ ਦੇ ਵਿੱਚ ਹੀ ਦਿਖਾ ਦਾਂਗੇ। ਤੇ ਬਾਕੀ ਲੰਬਾਈ ਵਾਲੀ ਬੱਚੀ ਆ ਗਈ, ਕੱਦ ਵਾਲੀ ਆ ਗਈ, ਛੋਟੀ ਨਹੀਂ ਹੈਗੀ।
ਵੱਡੀ ਬੱਚੀ ਹੈ, ਜਿਹਨੇ ਬੱਚੇ ਬੱਚੇ ਲੈਣੇ ਆ ਹਾਂ।
ਜਿਵੇਂ ਆਪਾਂ ਕਹਿ ਦਿੰਦੇ ਆ ਹਿਮਾਚਲ ਵਾਲੀਆਂ ਜਰਸੀਆਂ ਹੁੰਦੀਆਂ, ਉਹ ਛੋਟੀਆਂ ਹੁੰਦੀਆਂ, ਇਹ ਆ ਗਈ ਵੱਡੀ।
ਇੱਧਰ ਦਿਖਾ ਦੇ ਆ, ਥੋੜੀ ਥੋੜੀ ਇੱਥੇ ਹੈਗੀ, ਇੱਧਰ ਭਲਾ ਇੱਧਰ ਥੋੜੀ।
ਇਧਰਲੇ ਬੰਨੇ ਦਿਖਾ ਦੇ ਗਰੀ ਮਾਰ ਕੇ ਕੈਮਰਾ। ਤੇ ਪੈਸੇ ਕਿੰਨੇ ਲਵਾਂਗੇ ਪ੍ਰਦੀਪ ਇਹਦੇ?
ਇਹਦਾ ਲੈਣ ਦੇਣ 1.25 ਲੱਖ ਰੁਪਏ ਬਈ।
1,25,000। ਪੀਕ ਲੈਵਲ ਤੇ ਦੁੱਧ ਕਿੰਨਾ ਕੁ ਪਾ ਸਕਦੀ ਆ?
ਬਾਈ 24 25 ਕਿਲੋ ਦੁੱਧ ਮੰਨ ਕੇ ਲਵੇ, ਮੈਂ ਕਹਦੀ 30 35 ਉਹਦਾ ਕੋਈ ਫਾਇਦਾ ਨਹੀਂ ਨਾ।
ਠੀਕ ਆ ਗੱਲ। ਹਾਂ, ਜਰਸੀ ਵਾਸਤੇ 24 25 ਫੁੱਲੇ ਹੋ ਜਾਣਾ 24 25 ਜਰਸੀ ਦਾ।
ਟੌਪ ਦੀ ਆ, ਬੱਚੇ ਲੈਣੇ ਜਿਹਨੇ ਪੂਰੇ, ਹਾਂ ਬੱਚੇ ਟੌਪ ਦੇ ਦੂ ਇਹ।
ਬਰੀਡ ਵਾਸਤੇ ਚੰਗੀ ਰਹੂਗੀ। ਤੇ ਹੁਣ ਮਾਰਦੇ 2 ਨੰਬਰ ਵਾਲੀ ਤੇ ਕੈਮਰਾ ਗਰੀ, ਇਹਦਾ ਰੰਗ ਰੂਪ ਵੀ ਸ਼ਾਨਦਾਰ ਆ ਗਿਆ।
ਸਾਰੀ ਰੈੱਡ ਆ, ਪੈਰ ਵੀ ਰੈੱਡ ਨੇ।
ਇਹ ਆ ਗਈ ਸਾਹੀਵਾਲ ਚ ਨਾ।
ਸਾਹੀਵਾਲ ਬਾਈ, ਦੂਜਾ ਸੂਆ, 16 ਕਿਲੋ ਦੁੱਧ ਦਿੱਤਾ ਹੋਇਆ ਪਲੂਣ ਦਾ।
ਇਹਦਾ ਸੂਆ ਕਿਹੜਾ ਬਾਈ?
ਤੁਰ ਪੁੱਤ ਓਏ।
ਤੋਰ ਖੋਲ ਕੇ। ਸੂਆ ਦੂਜਾ ਤੇ ਪਹਿਲਣ ਦਾ ਰਿਕਾਰਡ ਇਹਦਾ ਹੈਗਾ ਸੱਜਣੋ 16 ਕਿਲੋ ਦਾ, 17 18 ਬਾਈ ਕਹਿੰਦਾ ਇਸ ਵਾਰੀ ਦੇ ਦੂ।
17 18 ਕਿਲੋ ਮੰਨ ਕੇ ਲੈ ਲੈ ਜਿਹੜਾ ਮਰਜੀ।
ਥਣ ਦਾ ਸਾਈਜ਼
ਕਿਉਂਕਿ ਇਹਦਾ ਲੇਵਾ ਇਦਾਂ ਦਾ ਅਗਲਾ ਕਹਦੂ ਇਹ 22 ਦੂ 23 ਦੂ, ਉਹਦਾ ਕੋਈ ਫਾਇਦਾ ਨਹੀਂ।
ਆ, ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ ਤੇ ਰੰਗ ਰੂਪ ਦੀ ਵੀ ਸ਼ਾਨਦਾਰ ਆ ਤੇ ਬਾਕੀ ਬਿਊਟੀ ਵਾਲੇ ਪੱਖ 'ਚ ਵੀ ਚੰਗੀ ਆ ਗਈ ਤੇ ਸੁਭਾਅ ਦੀ ਠੰਡੀ ਬਿਲਕੁਲ।
ਹਾਂ ਹਾਈਟ ਹੂਟ ਵਧੀਆ, ਪੂਰੀ ਵਧੀਆ ਚਵਾਈ ਚੋਈ, ਘਰੇਲੂ ਲਈ ਆਪਾਂ ਇਹ।
ਠੀਕ ਆ ਗੱਲ।
ਇਹ ਬਾਈ ਕਹਿੰਦਾ ਕਿਸੇ ਘਰੇਲੂ ਸੱਜਣ ਤੋਂ ਲਈ ਆ। ਬਾਕੀ ਜਿਹੜੀਆਂ ਗੱਬਣ ਦਿਖਾਵਾਂਗੇ ਸੀਮਨ ਇਨ ਡਿਟੇਲ ਜਿਹੜੇ ਭਾਈ ਨਾਲ ਸੌਦਾ ਹੋਊ ਦੱਸ ਦਿਆਂਗੇ।
ਦਵਾ ਦਾਂਗੇ ਬਾਈ, ਸਾਰੀ ਲੈ ਦਾਂਗੇ।
ਆ ਡਿਟੇਲ ਬਾਈ ਕਹਿੰਦਾ ਕੱਲੇ ਕੱਲੇ ਦੀ ਦੇ ਦਾਂਗੇ, ਜਿਹੜੇ ਸੱਜਣ ਨਾਲ ਸੌਦਾ ਹੋਊਗਾ ਡਿਟੇਲ ਉਹਨੂੰ ਦੱਸੀ ਜਾਊਗੀ, ਕਿਉਂਕਿ ਉਦਾਂ ਜੇ ਗੱਲ ਕਰ ਲਈਏ ਕੱਲੇ ਕੱਲੇ ਬੰਦੇ ਨੂੰ ਦੱਸਣਾ ਔਖਾ ਹੋ ਜਾਂਦਾ, ਫੋਨ ਕਾਫੀ ਗਿਣਤੀ 'ਚ ਆ ਜਾਂਦੇ ਆ। ਤੇ ਇਹਦੀ ਆਰਡਰ ਕੁਆਲਿਟੀ ਤੇ ਅਗਲੇ ਬੰਨੇ ਥਣ ਦਾ ਸਾਈਜ਼ ਦਿਖਾ ਦੀ ਕਰੀ ਇੱਥੋਂ ਓਏ।
ਬਹੁਤ ਟੌਪ ਦੀ ਵੱਛੀ ਆ,
ਥਣ ਦਾ ਸਾਈਜ਼ ਬਹੁਤ ਸੋਹਣਾ ਰੱਖੂਗੀ ਤੇ ਚਬਾਈ ਦੀ ਹੋਊਗੀ ਫੁੱਲ ਮੋਟੀ ਤੇ ਬਣੂ ਚੰਗੀ।
ਬਣੂ ਬਹੁਤ ਵਧੀਆ। ਸਾਈਡ ਤੋਂ ਜਾ ਪੁੱਤ ਮਾੜਾ।
ਦਿਨ ਕਿੰਨੇ ਕੱਢ ਦੂੰ?
ਦਿਨ ਹਫਤੇ ਹੀ ਸੂਪ ਹੋਊਗੀ ਬਾਈ, ਬਹੁਤ ਪਿਆਰੀ ਵੱਛੀ ਆ, ਸਾਰੀ ਟੌਪ ਦੀ ਆ।
ਇੱਕ ਹਫ਼ਤੇ 'ਚ। ਆ ਹੈਗੀ ਗੋਲ ਮਟੋਲਾ ਨਾ, ਆ ਸ਼ਕੀਨ ਆ ਗਈ ਫੁੱਲ, ਬਿਊਟੀ ਵਾਲੇ ਪੱਖ ਤੋਂ ਵੀ ਚੰਗੀ ਆ ਗਈ। ਇਹਦੇ ਪ੍ਰਦੀਪ ਰੇਟ ਕੀ ਰਹੂ?
ਇਹਦਾ ਲੈਣ ਦੇਣ ਵਾਲਾ ਤੋੜ ਤੜਈ ਵਾਲਾ ਬਾਈ, ਚਾਹੇ ਲੱਖ ਤੋਂ ਉੱਪਰ ਰੇਟ ਕਰਾ ਲਾ, 85,000 ਰੁਪਏ ਲੈਣ ਦੇਣਾ ਦੇਣੀ ਆ।
ਪੂਰੇ 85 ਦੀ ਫਿਕਸ ਜੇ ਰੇਟ ਹੋਣਗੇ ਜਿਹੜੇ ਜਿਹੜੇ ਬਾਈ ਅੱਜ ਵੀਡੀਓ 'ਚ ਦੱਸੂਗਾ, 19 21 ਦੇ ਹੀ ਹੋਊਗਾ। ਤੇ ਹੁਣ ਮਾਰ ਦੇ ਗਰੀ ਆ ਤੋਹਫੇ ਤੇ ਕੈਮਰਾ ਓਏ। ਇਹ ਆ ਗਈ ਓਰੀਜਨਲ ਗਿਰਲੈਂਡੋ ਕਹਿ ਲਈਏ ਆਪਾਂ 100 ਦਾ 100।
ਅਸਲ ਗਿਰਲੈਂਡੋ ਆ, ਐ ਨਹੀਂ ਹੈਗਾ ਵੀ ਜਿਵੇਂ ਆਪਾਂ ਰੰਗ ਦੇਖ ਕੇ ਅਗਲਾ ਹਰੇਕ ਹੀ ਗਿਰਲੈਂਡੋ ਕਹਿ ਦਿੰਦਾ।
ਹਾਂ ਕੱਦ ਵੀ ਫੁੱਲ ਆ, ਲੰਬੀ ਵੀ ਫੁੱਲ ਆ ਤੇ ਸਾਰੇ ਕਰੈਕਟਰ ਹੀ ਗਿਰਲੈਂਡੋ ਵਾਲੇ ਆ ਗਏ ਚ।
ਹਾਂ, ਫੁੱਲ ਵੱਡੀ
ਜਿਹੜੇ ਭਰਾ ਨੇ ਕਦੇ ਦੇਖੀ ਨਹੀਂ ਉਹ YouTube ਤੇ ਸਰਚ ਮਾਰ ਕੇ ਫੋਟੋ ਖਿੱਚ ਕੇ ਜਿਹੜੀ ਫੋਟੋ ਦੇ ਨਾਲ ਮਿਲਿਆ ਲਿਓ।
ਤੋਰ ਪੁੱਤ ਕੱਢ ਲੈ ਬ੍ਰਾਜ਼ੀਲ ਗਿਰਲੈਂਡੋ ਭਰ ਕੇ ਦੇਖ ਲੈ, ਇਹਦੀਆਂ ਸੇਮ ਡਿਟੋ ਕਾਪੀਆਂ ਨੇ।
ਸੂਆ ਕਿਹੜਾ ਬਾਈ ਦਾ?
ਦੂਜਾ ਸੂਆ ਸੂੰਦੀ ਆ।
ਕਿੰਨੇ ਦਿਨ ਕੱਢੂਗੀ?
ਦਿਨ ਤਾਂ ਹਲੇ ਵੱਛੀ ਦਾ ਹਫਤਾ ਪਿਆ ਬਾਈ, ਬਹੁਤ ਤਿਆਰ ਹੋਣੀ ਆ ਨਜਾਇਜ਼।
ਇੱਕ ਹਫਤਾ।
25 ਕਿਲੋ ਦੁੱਧ ਮੰਨ ਕੇ ਲੈ ਲੈ, ਜਿਹੜਾ ਮਰਜ਼ੀ ਲੈ ਜੇ।
ਇਹਦੀ ਫੈਟ ਵੀ ਚੰਗੀ ਹੁੰਦੀ ਹੈ,
ਫੈਂਟ ਤਾਂ ਬਾਈ ਚੀਜ਼ ਹੀ ਵੱਖਰੀ ਹੈ ਨਾ ਇੱਥੇ ਸਾਰਿਆਂ ਨਾਲੋਂ।
ਮੱਝਾਂ ਦੇ ਨਾਲ ਦੀ ਹੋਊ ਨਾ।
ਹਾਂ,
ਇਹ ਆ ਗਈ ਓਰੀਜਨਲ ਗਿਰਲੈਂਡੋ। ਤੇ ਮਿਲਦੀਆਂ ਜੇ ਗੱਲ ਕਰ ਲਈਏ ਓਰੀਜਨਲ ਬਹੁਤ ਘੱਟ ਗਿਣਤੀ 'ਚ ਨਿਕਲਦੀਆਂ ਨੇ,
ਬਹੁਤ ਘੱਟ ਮਿਲਦੀ ਬਾਈ। ਤਿਆਰੀ ਦੇਖੀ ਕਰਦੀ GuRi, ਤਿਆਰੀ ਚਵਾਈ ਬੜੀ ਵਧੀਆ।
ਕੋਈ ਟਾਮੀ ਜੀ ਨਿਕਲਦੀ ਹੈ ਨਾ।
ਵੀਡੀਓ ਦੇ ਦੇਖਦੇ ਆਪਾਂ ਮੋਟੀ ਮੋਟੀ ਧਾਰ, ਉਨੀ ਚਵਾਈ ਮੋਟੀ।
ਠੀਕ ਹੈ ਗੱਲ, ਜਿੱਦਾਂ ਆਪਾਂ ਚਬਾਈ ਇਹਦੀ ਕੱਢ ਕੇ ਦੇਖ ਲਈਏ, ਕਿਹੜਾ ਹੋਰ ਕਮਾ ਦੇ ਇੱਥੋਂ।
ਗੇੜਾ ਹੋਰ ਖਵਾ ਦੇ ਇੱਕ।
ਸੂਆ ਦੂਜਾ, ਦੰਦਾਂ 'ਚ ਕਿਵੇਂ ਦੱਸੀ ਆ?
ਛਿੱਗੀ ਆ।
ਦੰਦਾਂ 'ਚ 6 ਦੰਦ, ਪਹਿਲਣ ਦਾ ਕੀ ਰਿਕਾਰਡ ਦੱਸਿਆ ਇਹਦਾ?
ਰਿਕਾਰਡ ਦਾ ਬਾਈ ਯਾਰ 25 ਕਿਲੋ ਦੁੱਧ ਮੰਨ ਕੇ ਲੈ ਲੈ, ਦੁੱਧ ਵੱਧ ਦੇ ਦੂ,
ਠੀਕ ਆ ਗੱਲ, ਦੇਊ 25 ਤੋਂ ਪਲੱਸ ਹੀ।
ਨਾਰਮਲ ਦੇਊਗੀ। ਕੋਲੇ ਆ ਕੇ ਦੇਖੇ ਨਾ ਪਤਾ ਤਾਂ ਫੇਰ ਲੱਗਦਾ ਚੀਜ਼ ਦਾ। ਵੀਡੀਓ ਦਾ ਹੁਣ ਚੱਲ ਆਈਡੀਆ ਹੁੰਦਾ ਇੱਕ ਵੀ ਬੰਦੇ ਨੂੰ ਹਨਾ।
ਠੀਕ ਆ ਗੱਲ। ਤੇ ਲੱਛਣ ਇਹ 'ਚ ਸਾਰੇ ਆ ਗਏ ਗਿਰਲੈਂਡੋ ਵਾਲੇ। ਉਹ ਭਰਾ ਚਾਹੇ ਕੋਈ ਸਰਚ ਮਾਰ ਕੇ ਨਾਲ ਜਿਵੇਂ ਤੁਹਾਨੂੰ ਦੱਸਿਆ ਫੋਟੋ ਵੀਡੀਓ ਮਿਲਾ ਕੇ ਚੈੱਕ ਕਰ ਲਿਓ। ਦੰਦਾਂ 'ਚ ਆ ਗਈ ਬਾਈ ਕਹਿੰਦਾ ਇਹ 4 ਦੰਦ ਬਾਈ, 6 ਦੰਦ, ਸੂਆ ਦੂਜਾ।
ਛਿੱਗੀ ਛਿੱਗੀ
ਤੇ ਥਣ ਦਾ ਸਾਈਜ਼ ਦਿਖਾ ਦੀ ਗਰੀ ਨੇੜੇ ਲਾ ਕੇ।
ਬਣੂ ਬਹੁਤ ਬਾਈ।
ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ ਤੇ ਕੱਦ ਵਿੱਡ ਵੀ ਚੰਗਾ ਤੇ ਲੰਬਾਈ ਵਾਲੇ ਪੱਖ ਤੋਂ ਵੀ ਚੰਗੀ ਆ ਤੇ ਬਿਊਟੀ ਵਾਲੇ ਪੱਖ 'ਚ ਵੀ ਆਉਂਦੀ ਆ। ਦੁੱਧ ਵੀ ਚੰਗਾ ਪਾ ਦੂਗੀ। ਇਹਦੇ ਪੈਸੇ ਕਿੰਨੇ ਲਵਾਂਗੇ ਬਾਈ?
ਇਹਦਾ ਲੈਣ ਦੇਣ 1,20,000 ਰੁਪਏ
1 ਲੱਖ ਤੇ 20। ਜੇ ਕਿਸੇ ਭਰਾ ਨੇ ਜੋੜਾ ਲੈਣਾ ਸਾਹੀਵਾਲ ਤੇ ਇਹਦਾ ਥੋੜੀ ਬਾਲੀ ਪਹੁੰਚ ਹੋ ਜੂ।
ਕਰ ਲਾਂਗੇ ਸੈਟਿੰਗ ਬਾਈ, ਕਰ ਲਾਂਗੇ।
ਤੇ ਹੁਣ ਮਾਰਦੇ ਆ ਤੋਹਫੇ ਤੇ ਕੈਮਰਾ। ਇਹਦਾ ਸੂਆ ਪਹਿਲਾ,
ਦੁੱਗੀ ਆ ਬਾਈ।
ਦੰਦਾਂ 'ਚ ਅੰਗਰੇਜ਼ਾਂ ਵਰਗੀ ਹੈ ਨਾ।
15 ਦਿਨ ਰਹਿੰਦੇ ਆ।
15 ਦਿਨ ਪੈਂਡਿੰਗ ਨੇ, ਇੱਥੋਂ ਮਾਰਦੇ।
ਇਹ ਜੋੜਾ ਹੀ ਲਿਆਂਦਾ ਸੀ ਇੱਕ, ਸੇਲ ਹੋ ਗਈ ਕੱਲ ਬੱਚੇ।
ਤੋਰ ਖੋਲ ਕੇ ਜੋ ਬਰੈਡ ਨੂੰ ਕਿੰਨੇ ਦਿਨ?
ਤੋਰ ਬਤੋ 15 ਦਿਨ ਪਏ।
15 ਦਿਨ ਕੱਢ ਦੂ। ਕਿਹੜੇ ਸੀਮਨ ਦੀ ਆ ਇਹ?
ਸਾਰੀ ਡਿਟੇਲ ਲੈ ਲਾਂਗੇ ਆਪਾਂ, ਤਾਂ ਕਦੇ ਅੱਜ ਤੱਕ ਨਾ ਬਣਾਇਆ ਨਾ ਬਣਾਈਏ।
ਠੀਕ ਹੈ ਗੱਲ।
ਹਾਂ, ਜਿਹੜੀ ਚੀਜ਼ ਰੀਅਲੀ ਹੈ ਨਾ ਅਗਲੇ ਨਾਲ ਉਹੀ ਗੱਲ ਕਰਾ ਦਾਂਗੇ,
ਆ ਡਿਟੇਲ ਬਾਈ ਕਹਿੰਦਾ ਫਾਰਮ ਚੋਂ ਜਿਹੜੇ ਸੱਜਣ ਤੋਂ ਇਹ ਆਈ ਆ, ਆਪ ਕਿਹੜੇ ਸੀਮਨ ਦੀ ਆ ਤੇ ਲੱਗਿਆ ਇਹਦੇ ਕਿਹੜਾ।
ਉਹ ਤੋਂ ਹੀ ਲੈ ਕੇ ਦਵਾਂਗੇ।
ਬਾਕੀ ਮੇਰਾ ਖਿਆਲ ਆ ਸੀਮਨ ਤੇ ਤਾਂ ਪੁੱਛਣ ਦੀ ਯਾਰ ਲੋੜ ਹੀ ਨਹੀਂ ਪੈਣੀ ਹੈ ਨਾ, ਇਹਦੀ ਕੁਆਲਿਟੀ ਇਹ ਦੱਸ ਦੂਗੀ।
ਸਿਰੇ ਵਾਲੀ ਚੀਜ਼ ਆ ਬਈ ਯਾਰ। ਬਾਕੀ ਬਾਈ ਯਾਰ ਆਏ ਹਫਤੇ ਹੁਣ ਆਪਾਂ 40-40 ਜਾਨਵਰ ਵੇਚਦੇ ਆ, ਵਿੱਚ ਕਹਿੰਦੇ ਨੇ ਰੇਟ ਇੰਨੇ, ਕਹਿਣ ਵਾਲੇ ਬਹੁਤ ਨੇ, ਇਹਨਾਂ ਕਿਹੜਾ ਮੂੰਹ ਫੜ ਦੇਣਾ ਲੋਕਾਂ ਵਾਲਾ।
ਠੀਕ ਆ ਗੱਲ।
ਪਰ ਤੂੰ ਐਂ ਦੇਖ ਵੀ ਜਿਹੜੀ ਅੱਜ ਵੀਡੀਓ ਬਣ ਗਈ ਉਹ ਅਗਲੀ ਵਾਰ ਨਹੀਂ ਹੁੰਦੀ, ਅਗਲੀ ਅਗਲੀ ਵਾਰ ਨਹੀਂ ਮਿਲੂਗੀ ਲੋ ਨਹੀਂ ਵੀਰ, ਉਹ ਕਿਉਂ ਬਾਈ ਯਾਰ, ਚੀਜ਼ ਦੀ ਪੈਸੇ ਮੰਗੇ ਜਾਣਗੇ।
ਦੁਬਾਰਾ ਆਪਾਂ ਨੂੰ ਕੋਈ ਗਾਂ ਰਿਪੀਟ ਨਹੀਂ ਕਰੀ ਅੱਜ ਤੱਕ।
ਹੁਣ ਇਹੋ ਜੀ ਤਿਆਰ ਨਹੀਂ ਹੁੰਦੀ, ਇਹੋ ਜਿਹੀ ਤਾਂ 170 80 ਦਾ ਖਾ ਕੇ ਤਿਆਰ ਹੁੰਦੀ ਹੈ।
ਉਹੀ ਗੱਲ ਆ, ਜਿਵੇਂ ਤੁਹਾਨੂੰ ਮੈਂ ਅਕਸਰ ਦੱਸਦਾ ਹੁੰਨਾ ਵੀ ਸਿਉਣਾ ਸਿਉਣੇ ਦੇ ਭਾਅ ਵਿਕਦਾ, ਲੋਹਾ ਲੋਹੇ ਦੇ ਤੇ ਹੀਰਾ ਹੀਰੇ ਦੇ ਭਾਅ ਵਿਕਦਾ। ਜਿਹੜੇ ਭਰਾ ਨੂੰ ਜਾਣਕਾਰੀ ਆ, ਨੌਲੇਜ ਆ, ਉਹ ਨਹੀਂ ਇਹ ਚੀਜ਼ ਤੇ ਰੁਪਈਏ ਲਾ ਕੇ ਲੈਣੀ ਆ, ਕਿਉਂਕਿ ਜਿਵੇਂ ਕਿਸੇ ਸੱਜਣ ਨੇ ਗੱਲ ਕਰ ਲਈ ਫਾਰਮ ਦਾ ਕੰਮ ਸ਼ੁਰੂ ਕਰਨਾ ਯਾਰ, ਉਹਦੇ ਵਾਸਤੇ ਬੈਸਟ ਰਹੂਗੀ
ਹਾਂ, 5-4 ਸਾਲ ਕੱਢਣ ਦੀ ਲੋੜ ਨਹੀਂ ਬਾਈ ਕੇਰਾਂ ਪੈਸੇ ਲਾ ਕੇ।
ਤੇ ਬਰੀਡ ਵੀ ਸੋਹਣੀ ਬਣਾ ਦੂਗੀ ਅੱਗੇ ਜਾ ਕੇ। ਥੋੜੀ ਬਾਲੀ ਭਲ ਲੱਗੀ ਕਰਨ ਹਨਾ, ਹਾਂ ਭਲਬਾਦੀ ਲੱਗੀ ਪਾਉਣ।
ਥੱਲੋਂ ਤਾਂ ਬਾਹਲਾ ਕੁਛ ਕਰਨਾ ਇਹਨੇ ਹਲੇ, ਬਹੁਤ ਕੁਛ ਕਰੂ ਹਲੇ ਤਾਂ,
ਕੱਦ ਵਾਲੇ ਮਾਮਲੇ 'ਚ ਵੀ ਗੱਲ ਕਰ ਲਈਏ, ਕੱਦ ਵੀ ਫੁੱਲ ਵੱਡਾ, ਇੱਥੋਂ ਦੇ ਕੱਦ ਦਾ ਆਈਡੀਆ ਕਰਾ ਦੀ, ਕੱਦ ਵੀ ਫੁੱਲ ਵੱਡਾ ਆ ਗਿਆ ਤੇ ਦੰਦਾਂ 'ਚ ਵੀ ਦੋ ਦੰਦ ਆ ਗਈ, ਬਿਊਟੀ ਵਾਲੇ ਪੱਖ ਤੋਂ ਵੀ ਆ ਗਈ ਤੇ ਦੁੱਧ ਵੀ ਚੰਗਾ ਪਾਊਗੀ।
ਬ੍ਰਾਂਡਡ ਆ ਯਾਰ। ਹਾਂ,
ਹਰੇਕ ਪੱਖ ਤੋਂ ਆਪਾਂ ਕਹਿ ਸਕਦੇ ਹਾਂ ਵੀ ਮੇਲੇ ਖੜਾਉਣ ਵਾਲੀ ਵੱਛੀ ਆ।
ਟੌਪ ਦਾ ਬੱਚਾ ਬਾਈ।
ਪੈਸੇ ਪ੍ਰਦੀਪ ਇਹਦੇ ਕਿੰਨੇ ਲਵਾਂਗੇ?
ਇਹਦਾ 2,25,000 ਰੁਪਏ ਲੈਣ ਦੇਣ।
2,25,000 ਇਹਦੀ।
ਆਪਣੀ ਆਦਤ ਇਹ ਨਹੀਂ ਹੈਗੀ, ਹੁਣ ਕਿੰਨੀਆਂ ਵੀਡੀਓ ਬਣਦੀਆਂ, ਹਰੇਕ ਕਹਿੰਦਾ ਫੋਨ ਤੇ ਦੱਸਾਂਗੇ, ਆਪਾਂ ਫੋਨ ਤੇ ਨਹੀਂ, ਆਪਾਂ ਜਿਹੜੀ ਚੀਜ਼ ਜਿੰਨੇ ਵਾਲੀ ਹੈਗੀ ਆ ਵੀਡੀਓ 'ਚ ਦੱਸ ਦੇਣਾ।
ਠੀਕ ਆ ਗੱਲ। ਹਾਂ, ਉਹ ਫਿਰ ਜਿਹੜੇ ਭਰਾ ਨੂੰ ਸਮਝ ਆਊਗੀ ਉਹੀ ਫੋਨ ਮਿਲਿਆ ਦੂਗਾ।
ਹਾਂ, ਵਿੱਚ ਕਹਿ ਦਿੰਦੇ ਨੇ ਬਾਈ ਫੋਨ ਤੇ ਦੱਸਾਂਗੇ, ਮੁੜ ਕੇ ਅਗਲਾ 2.5 3 ਮੰਗ ਲੈਂਦਾ ਕੋਲੇ ਕੇ।
ਠੀਕ ਆ ਗੱਲ।
ਹਾਂ,
ਇਹਦਾ ਮੁੱਲ ਹੈਗਾ 2 ਲੱਖ ਤੇ 25, ਥੋੜਾ ਬਾਹਲਾ ਹੀ ਫਰਕ ਹੈ ਇਹ 'ਚ, ਜ਼ਿਆਦੇ ਅੰਤਰ ਨਹੀਂ ਹੈਗਾ ਗੱਲ 'ਚ।
25,000 ਰੁਪਏ, ਮਾੜਾ ਮੋਟਾ ਹੀ ਫਰਕ ਆ, ਬਾਹਲਾ ਨਹੀਂ ਬਾਈ ਯਾਰ। ਚੀਜ਼ ਬਣੂਗੀ, ਹਲੇ ਕੁਝ ਵੀ ਨਹੀਂ ਬਾਈ ਇਹ।
ਉਹ ਇੱਕ ਗੱਲ ਹੋਰ ਦੱਸਦਾ ਨਾ, ਤਿਆਰ ਕਿਸੇ ਸੱਜਣ ਨੇ ਇਹ ਚੰਗੀ ਕਰੀ ਆ, ਤੁਸੀਂ ਤਿਆਰ ਕਰਨ ਲੱਗ ਜਿਓ ਕਰ ਇਹਦੇ ਨਾਲ ਦਾ ਜਾਨਵਰ ਆ, ਕਾਪੀ ਪੈਨ ਚੱਕ ਕੇ ਹਿਸਾਬ ਲਿਖ ਲਿਓ, ਤੁਹਾਨੂੰ ਆਪੇ ਪਤਾ ਲੱਗ ਜੇ।
ਪਰਮਾਤਮਾ ਦੀ ਉਮਰ ਲੰਬੀ ਰੱਖੇ ਯਾਰ, ਪਹਿਲੇ ਨੰਬਰ ਤੇ ਇਹੋ ਜੀ ਮੱਥੇ ਨਹੀਂ ਲੱਗਦੀ।
ਆ ਵੀ ਆਪੇ ਤੁਹਾਨੂੰ ਪਤਾ ਲੱਗ ਜੂ ਵੀ ਇਹ ਚੀਜ਼ਾਂ ਯਾਰ ਕਿੰਨਾ ਕੁ ਖਰਚਾ ਖਾ ਕੇ ਤਿਆਰ ਹੁੰਦੀਆਂ।
ਤੁਰ
ਜਿਹੜੇ ਭਰਾ ਤਿਆਰ ਕਰਦੇ ਆ ਉਹਨਾਂ ਨੂੰ ਜਾਣਕਾਰੀ ਇਹਨਾਂ ਬਾਰੇ। ਤੇ ਹੁਣ ਮਾਰਦੇ ਅਗਲੇ ਨੰਬਰ ਵਾਲੀ ਵੱਛੀ ਤੇ। ਇਹਦਾ ਸੂਆ ਕਿਹੜਾ ਬਾਈ?
ਬਾਈ, ਆਪਣਾ ਦੂਜਾ ਸੂਆ ਦੱਸਿਆ ਇਹਦਾ ਆਪਾਂ, ਪਰ ਤੀਜਾ ਮੰਨ ਕੇ ਲਈ ਆ।
ਠੀਕ ਆ ਜੀ।
ਤੇ ਦੁੱਧ 28-29 ਕਿਲੋ ਦੱਸਿਆ ਮਾਲਕਾਂ ਨੇ।
ਦਿਨ ਕਿੰਨੇ ਕੱਢੂਗੀ?
ਦਿਨ ਤਾਂ ਬਈ 20 ਤਰੀਕ ਨੂੰ ਪੂਰੇ ਐ ਮੰਨ ਲਾ ਵੀ ਹਫ਼ਤੇ ਤੋਂ ਪਲੱਸ ਲੈ ਜੂਗੀ।
ਥਣ ਦਾ ਸਾਈਜ਼ ਇਹਦਾ ਵੀ ਬਾਕਮਾਲ ਹੈ, ਜਿਵੇਂ ਚੇਪਾ ਲਾਉਂਦਾ ਵਪਾਰੀ, ਚਵਾਈ ਦੀ ਪਤਾ ਲੱਗ ਜਾਂਦਾ।
ਹਾਂ, ਬਹੁਤ ਚੰਗੀ ਵੱਛੀ ਆ, ਬਹੁਤ ਵਧੀਆ ਪਾਉਂਦੀ ਆ ਚਵਾਈ, ਮੋਟੀ ਮੋਟੀ ਵਧੀਆ ਚਵਾਈ।
ਆ ਚਵਾਈ ਮੱਝਾਂ ਵਾਂਗੂ ਹੋਊਗੀ, ਮੋਟੀ ਤੇ ਫੋਕੀ ਇਹਦੀ।
ਹਾਂ
ਤੇ ਰਿਕਾਰਡ ਇਹਦਾ ਬਾਈ ਕਹਿੰਦਾ ਦੱਸਿਆ 28 ਕਿਲੋ ਦਾ।
ਹਾਂ,
ਜਿਵੇਂ ਹਰੇਕ ਵੀਡੀਓ 'ਚ ਤੁਹਾਨੂੰ ਅਕਸਰ ਦੱਸਦਾ ਵੀ ਹੁੰਨਾ ਵੀ ਵਪਾਰੀ ਉਹੀ ਡਿਟੇਲ ਦੱਸਦਾ ਹੁੰਦਾ ਜਿਹੜੀ ਉਹਨੂੰ ਫਾਰਮਰ ਦੱਸ ਕੇ ਭੇਜਦਾ, ਤੇ ਬਾਕੀ ਤੁਸੀਂ ਪਸ਼ੂ ਆਪਦੀ ਸਮਝ ਨਾਲ ਵੀ ਲੈਣਾ ਹੁੰਦਾ ਵੀ ਆਪਣੇ ਘਰੇ ਇਹ ਕਿੰਨਾ ਪਾ ਦੂਗੀ, ਤਿਆਰੀ ਸੋਹਣੀ ਕਰੂਗੀ।
ਤਿਆਰ ਬਹੁਤ ਹੋਊਗੀ ਬਾਈ, ਬਰੀਡ ਬਰੂਡ ਬਹੁਤ ਆ। ਨਹੀਂ, 25 ਦਾ ਗਾਰੰਟੀ ਦੇ ਦਾਂਗੇ GuRi ਇਹਦੀ, ਜਮਾ ਗਾਰੰਟੀ ਦੇ ਦਾਂਗੇ ਬਾਈ, ਦੇ ਦਾਂਗੇ ਬਰਾਬਰੋਂ।
25 ਕਿਲੋ ਦੀ ਬਾਈ ਕਹਿੰਦਾ ਇਹਦੀ ਗਾਰੰਟੀ, 25 ਦੀ ਓਟ ਤੇ ਵੀ ਦੇ ਦਾਂਗੇ ਜੇ ਕਿਸੇ ਭਰਾ ਨੇ ਲੈ ਜਾਣੀ ਹੈ।
ਥਣ ਥਣ ਦੇਖ ਕਿੱਦਾਂ ਵਧੀਆ ਨੋਕ ਵਾਲਾ ਲੱਗਿਆ।
ਆ ਇਧਰਲੇ ਬੰਨੇ ਦਿਖਾ ਦੇ ਕਰੀ, ਅਗਲੇ ਬੰਨੇ ਨੇੜੇ ਲਾ ਕੇ ਦਿਖਾ ਦੇ, ਥਣ ਦਾ ਸਾਈਜ਼ ਦਿਖਾ ਦੇ, ਆਰਡਰ ਕੁਆਲਿਟੀ ਦਿਖਾ ਦੇ ਤੇ ਗੈਪ ਦਾ ਪਤਾ ਲੱਗ ਜੂਗਾ। ਪੈਸੇ ਕਿੰਨੇ ਲੈ ਲਾਂਗੇ ਪ੍ਰਦੀਪ ਇਹਦੇ?
ਇਹਦਾ ਬਾਈ ਜਮਾ ਹੀ ਲੈਣ ਦੇਣ ਵਾਲਾ ਰੇਟ 1,10,000 ਰੁਪਏ ਜੀ,
1,10,000 ਦੀ ਬਾਈ ਕਹਿੰਦਾ ਦੇਣੀ ਆ। ਜਿੱਡੀ ਕ ਆਪ ਆ ਨਾ ਓਡਾ ਕਿ ਇਹ ਆਰਡਰੇ ਬਣਾ ਦੂਗੀ ਜਦੋਂ ਮੌਕੇ ਤੇ ਜਾ ਕੇ ਰੈਡੀ ਹੋਊਗੀ।
ਮਾਨਤਾਨ ਕਰ ਦਿਆਂਗੇ ਬਾਈ ਯਾਰ। ਦੁੱਧ ਵਾਲੀ ਗਾਂ ਜੇ ਵਧੀਆ ਬੰਦਾ 30 ਕਿਲੋ ਦੁੱਧ ਵੀ ਲੈ ਲੂ।
ਤੇ ਹੁਣ ਮਾਰਦੇ ਆ ਲਾਸਟ ਵਾਲੇ ਤੋਹਫੇ ਤੇ ਦੂਆ ਤੁਹਾਨੂੰ ਮੱਝਾਂ ਦਿਖਾਊਂਗਾ। ਤੋਰ ਖੋਲ ਕੇ ਇਹਨੂੰ ਵੀ। ਇਹਦਾ ਸੂਆ ਕਿਹੜਾ?
ਦੂਜਾ ਸੂਆ, 6 ਦੰਦ ਆ ਬਾਈ, 40-42 ਕਿਲੋ ਦੁੱਧ ਦਾ ਰਿਕਾਰਡ ਆ ਪਲੂਣ ਦਾ।
ਦੰਦਾਂ 6 ਦੰਦ। ਸੂਈ ਕਦੋਂ ਆ ਬਾਈ?
ਸੂਈ ਬਾਈ ਪਰਸੋਂ ਹੀ ਸੂਈ ਹੋਈ ਆ, ਸਵੇਰੇ ਆਪਾਂ ਬੋਲੇ ਚੋਂ ਖਾਲੀ ਕੀਤੀ ਆ ਬਾਈ।
ਸ਼ਾਮ ਨੂੰ ਲੱਗ ਜੂ ਪਤਾ ਕਿੰਨੇ ਤੋਂ ਚੱਲਦੀ ਆ।
ਨਾ ਦੁੱਧ ਤਾਂ ਥੋੜੇ ਦਿਨਾਂ 'ਚ ਕਰਦੇ ਆ ਤਿਆਰ ਇਹਦਾ। ਨਾੜਾ ਨੂੜਾ ਦੇਖਾਂ ਲੇਵੇ ਤੇ ਖੁੱਲੀ ਆਈ ਕਰਕੇ ਥੋੜਾ ਧੱਕਾ ਕਰਦੀ।
ਠੀਕ ਆ ਗੱਲ। ਬੋਚ ਕੇ ਹੌਲੀ ਤੋਰ ਦੇ। ਆ ਲੰਬੀ ਲੰਬੀ ਬਹੁਤ ਆ ਨਾ।
ਨੇੜੇ ਨੇੜੇ ਨੇੜਿਓਂ ਐ ਨੱਕ ਤੇ ਨਾ ਪਾ।
ਇੱਥੋਂ ਘੁਮਾ ਲਈ। ਤੇ ਪ੍ਰਿੰਟ ਵਾਈਜ਼ ਵੀ ਬਹੁਤ ਸ਼ਾਨਦਾਰ ਆ ਗਈ ਤੇ ਅਡਰ ਦੀ ਜਿਹੜੀ ਸ਼ੇਪ ਕਹਿ ਸਕਦੇ ਆ ਆਪਾਂ, ਨਾਲ ਲੱਗਮਾ ਅਡਰ ਆ ਗਿਆ।
ਬੇਮੁੱਲੇ ਜਾਨਵਰ ਨੇ ਬਾਈ ਇਹ,
ਕਾਠ ਵੀ ਚੰਗਾ, ਕੱਦ ਵੱਡਾ ਤੇ ਲੰਬਾਈ ਵੀ ਫੁੱਲ ਆ।
ਕੰਪੀਟੀਸ਼ਨ ਵਾਲੀਆਂ ਗਾਵਾਂ ਨਾਲ ਦੀ ਗਾਂ ਬਾਈ।
ਤੇ ਗੱਲ ਕਰ ਲਈਏ, ਮੋਟੀ ਨਹੀਂ ਹੈਗੀ ਗਾਂ, ਬਰੀਕੀਆਂ ਨੇ ਇਹਦੇ ਚ ਬਾਈ ਹਨਾ, ਬਰੀਕ ਆ ਗਈ ਬਿਲਕੁਲ। ਕਿੰਨੇ ਕੁ ਦੁੱਧ ਪਾ ਸਕਦੀ ਐ ਐਤਕੀ ਇਹ?
40 ਕਿਲੋ ਮੰਨ ਕੇ ਲੈ ਜਿਹੜਾ ਮਰਜੀ, ਦੁੱਧ ਤਾਂ ਜ਼ਿਆਦਾ ਇਹਦੀ, ਨਾੜਾਂ ਨੂੜਾਂ ਬਹੁਤ ਵਧੀਆ, ਹਾਲੇ ਤੱਕ ਬੋਲੇ ਚੋਂ ਖਾਲੀ ਹੋਈ ਹੈ।
ਅੱਛਾ
ਜੇ ਇਹਦੀ ਭਰੀ ਦੀ ਵੀਡੀਓ ਮੰਗਾਉਣੀ ਹੋਈ ਕਿਸੇ ਨੇ, ਮੇਰੇ ਕੋਲੇ ਭਰੀ ਭਰਾਈ ਦੀ ਵੀਡੀਓ ਹੈਗੀ ਆ।
ਠੀਕ ਆ, ਜਦੋਂ ਆਪਾਂ ਮਤਲਬ ਸੂਈ ਐ ਆ ਭਰੀ ਹੋਈ ਤੋਂ,
ਹਾਂ ਨਾ, ਆਪਣੇ ਕੋਲੇ ਸੂਈ ਸਵਾਈ ਆਈ ਆ ਬਾਈ ਕੱਲ।
ਠੀਕ ਆ ਗੱਲ ਆ।
ਹਾਂ,
ਭਰੀ ਹੋਈ ਦੀ ਵੀਡੀਓ ਬਾਈ ਕਹਿੰਦਾ ਹੈਗੀ ਆ, ਉੱਥੇ ਤੋਂ ਤੁਹਾਨੂੰ ਆਈਡੀਆ ਮਿਲ ਜੂਗੀ ਡੰਗ ਤੇ ਜਦੋਂ ਇਹਨੇ ਰੈਡੀ ਹੋਣਾ ਕਿੰਨਾ ਕੱਡ ਰੈਡੀ ਕਰਨਾ।
ਇੱਧਰਲੇ ਪਾਸੇ ਦੇਖ, ਇੱਧਰ ਆ, ਬੰਬ ਬੁਲਾ ਲਿਆ ਕਰੂ ਆ।
ਅਗਲੇ ਬੰਨੇ ਦਿਖਾ ਦੀ ਗੈਰੀ ਓਏ,
ਨਾੜਾਂ ਨੂੜਾਂ ਜਿਵੇਂ ਕੰਪੀਟੀਸ਼ਨ 'ਚ ਨਹੀਂ ਫਿਰਦੀਆਂ ਹੁੰਦੀਆਂ ਗਾਵਾਂ, ਦੇਖ
ਇੱਥੋਂ ਨੇੜੇ ਲਾ ਕੇ ਦਿਖਾ ਦੇ। ਕੱਦ ਆ ਗਿਆ ਚੰਗਾ, ਕੱਦ ਦਾ ਆਈਡੀਆ ਵੀ ਕਰਾ ਦੀ, ਕੱਦ ਵੀ ਫੁੱਲ ਵੱਡਾ ਤੇ ਬਰੀਕੀਆਂ ਵੀ ਫੁੱਲ, ਪ੍ਰਿੰਟ ਵਾਈਜ਼ ਵੀ ਬਹੁਤ ਸੋਹਣੀ ਆ।
ਬਰੀਕ ਵੀ ਬਾਲੀ ਆ ਗੁਰੀ।
ਤੇ ਇੱਥੋਂ ਅਡਰ ਕੁਆਲਿਟੀ ਵੀ ਦਿਖਾ ਦੀ, ਜਿਵੇਂ ਆਪਾਂ ਕਹਿ ਲੈਂਦੇ ਠੋਸ ਆ ਗਿਆ ਅਡਰ ਜਮਾ। ਤੇ ਇੱਥੋਂ ਇਹਦਾ ਕੱਦ ਦਿਖਾ ਦੀ। ਇਹਦਾ ਰੇਟ ਕੀ ਰਹੂਗਾ ਪ੍ਰਦੀਪ?
ਇਹਦਾ ਬਾਈ 2,05,000 ਰੁਪਏ ਲੈਣ ਦੇਣ।
2,05,000 ਦੀ ਬਾਈ ਕਹਿੰਦਾ ਇਹ ਦੇਣੀ ਆ। ਤੇ ਹੁਣ ਆਪਾਂ ਤੁਹਾਨੂੰ ਦਿਖਾ ਦਿੰਦੇ ਚਾਰ ਝੋਟੀਆਂ ਉਧਰਲੇ ਬੰਨੇ।
ਬਾਕੀ ਬੜਾ
ਲੈ ਤਿੰਨ ਦਿਖਾਊਂਗਾ ਇਧਰਲੇ ਬੰਨੇ ਝੋਟੀਆਂ, ਆਖਿਆ ਤੁਹਾਨੂੰ ਚਾਰ ਦੀ ਕਿਉਂਕਿ ਇੱਕ ਝੋਟੀ ਹਲੇ ਸੈੱਟ ਨਹੀਂ ਹੋਈ, ਬਾਈ ਕਹਿੰਦਾ ਥੋੜਾ ਜਿਹਾ ਦੁੱਧ ਤੇ ਚੱਲ ਪੈਣ ਦੇ, ਉਹਨੂੰ ਫੇਰ ਦਿਖਾਵਾਂਗੇ। ਤੇ ਸ਼ੁਰੂਆਤ ਕਰੂੰਗਾ ਇੱਥੋਂ, ਬੌਲੇ ਚੋਂ ਸਾਫ਼ ਹੈ। ਤੇ ਪਹਿਲਾਂ ਤਾਂ ਗੈਰੀ ਇਹਦੀ ਕੱਟੀ ਤੇ ਮਾਰ ਦੇ ਕੈਮਰਾ ਓਏ, ਕੱਟੀ ਵਾਲੀ ਕੁਆਲਿਟੀ ਦੀ ਆ ਗਈ ਨਾਲ ਇਹਦੇ। ਪਹਿਲਾਂ ਕੱਟੀ ਇਹ ਦਿਖਾ ਦੇ, ਭਰਾਵਾਂ ਦੀ ਡਿਮਾਂਡ ਹੁੰਦੀ ਆ ਵੀ ਨਾਲ ਕੱਟੀ ਵਾਲੀ ਚਾਹੀਦੀ ਹੈ।
ਬਾਲੀ ਬਰੀਕ ਕੱਟੀ ਆ।
ਤੇ ਕੱਟੀ ਵੀ ਚੰਗੇ ਸੀਮਨ ਦੀ ਆ ਤੇ ਆਪ ਵੀ ਚੰਗੀ ਆ ਜੇ ਗੱਲਬਾਤ ਕਰ ਲਈਏ। ਕਿਹੜਾ ਸੂਆ ਬਾਈ ਦਾ?
ਦੂਜਾ ਸੂਆ ਬਾਈ। ਆਪਣੀ ਇੱਕ ਆਦਤ ਹੋਰ ਆ, ਆਪਾਂ ਨਹੀਂ ਅਗਲਾ ਨਾ ਏਖੜ ਲਾ ਕੇ ਵੀਡੀਓ ਬਣਾ ਦਿੰਦਾ ਗਾਂ ਜਾਂ ਮਹਿੰ ਦੀ, ਆਪਾਂ ਨਹੀਂ ਬਣਾਉਂਦੇ ਬਾਈ।
ਠੀਕ ਆ ਗੱਲ,
ਕੱਲ ਦੀ ਸੂਈ ਹੋਈ ਆ, ਸਵੇਰੇ ਸਾਰੀ ਸਾਫ਼ ਆ ਬਾਈ, ਸਾਹਮਣੇ ਦੀਂਦੀ ਆ ਵੀ ਲਾ ਕੇ ਏਖੜ ਕੇਰਾਂ ਅਗਲੇ ਨੂੰ ਵੇਚ ਦੋ, ਉਹ ਗੱਲਾਂ ਦਾ ਕੋਈ ਫਾਇਦਾ ਨਹੀਂ।
ਠੀਕ ਆ ਗੱਲ। ਆ ਬੌਲੇ ਚੋਂ ਆ ਗਈ ਬਿਲਕੁਲ ਖਾਲੀ,
ਥੱਲੋਂ ਸ਼ੇਪ ਦੇਖ ਲੇਵੇ ਦੀ ਕਿੰਨੀ ਪਿਆਰੀ ਆ।
ਕੱਦ ਆ ਗਿਆ ਫੁੱਲ ਵੱਡਾ ਤੇ ਬਰੀਕ ਆ ਗਈ ਫੁੱਲ।
ਤੇ 14 ਤੋਂ 15 ਕਿਲੋ ਦੁੱਧ ਇਹਦਾ ਚੁਆਇਆ ਹੋਇਆਗਾ ਤੇ ਚਵਾਈ ਲੱਗੀ ਆ। ਆਪਾਂ ਮਾੜੇ ਮਾੜੇ ਧਾਰਾਂ ਵੀ ਮਰਵਾ ਦਾਂਗੇ ਵੀਡੀਓ ਬੱਚਾ ਲਾ ਕੇ।
ਤੋਰ ਦਿਆਂ ਇਹਨੂੰ।
ਤੇ ਇੰਨੀ ਕੁ ਸਫਾਈ ਵਾਲੀ ਝੋਟੀ ਆ, ਜਮਾ।
ਚਵਾਈ ਦੀ ਫੋਕੀ ਜਮਾ
ਮਖਾ ਧਾਰਾਂ ਮਾਰਾਂਗੇ ਆਪਾਂ, 2 ਮਿੰਟ ਰੁਕ ਜਾ।
ਆ। ਚਵਾਈ ਦੀ ਬਾਈ ਕਹਿੰਦਾ ਹੈਗੀ ਆ ਫੁੱਲ ਫੋਕੀ ਤੇ ਕੱਦ ਕਾਠ ਵਾਲੀ ਮੈਂ ਆ ਗਈ, ਜਿਵੇਂ ਆਪਾਂ ਕਹਿੰਦੇ ਚਾਰ ਨਾਲ ਨਹੀਂ ਪਲੀ ਹੋਈ, ਦਾਣੇ ਨਾਲ ਪਲੀ ਹੋਈ ਐਟਮ ਆ।
ਰੇਟ ਵੀ ਜਾਇਜ਼ ਆ ਯਾਰ, ਰੇਟ ਅੱਜ ਕੱਲ੍ਹ ਇਦਾਂ ਦੀਆਂ ਝੋਟੀਆਂ 2-2 2.5-2.5 ਲੱਖ ਮੰਗਦੇ ਆ, 1,40,000 ਦੀ ਝੋਟੀ ਦੇ ਦਾਂਗੇ।
1.40 ਦੀ ਦੇ ਦਾਂਗੇ। ਨਾਲ ਆ ਗਈ ਕੱਟੀ, ਆ ਨਾਲ ਆ ਗਈ ਕੱਟੀ।
ਮਾੜੀ ਕੱਟੀ ਲਾਈ ਪੁੱਤ ਥੱਲੇ ਛੱਡੀ ਇਹਦੇ ਬੱਚਾ।
ਲੈ ਇਹਦਾ ਬੱਚਾ ਲਾ ਦੇ ਸੱਜਣਾ।
ਸਵੇਰੇ ਖਾਲੀ ਕੀਤਾ, ਲੱਕੜ ਬਹੁਤ ਟੌਪ ਦੀ ਆ ਮੈਂ ਇਹਦੀ।
ਧਾਰਾਂ ਤੁਹਾਨੂੰ ਮਾਰ ਕੇ ਇਹਦੀਆਂ ਦਿਖਾ ਦਾਂਗੇ ਤੇ ਰੇਟ ਜਿਵੇਂ ਤੁਹਾਨੂੰ ਦੱਸਿਆ ਮੈਂ।
ਬਾਡੀ ਦੇਖ ਗੁਰੀ, ਐ ਨਹੀਂ ਹੁੰਦਾ ਆਹ ਚੀਜ਼ਾਂ ਦੇਖੀ ਥੱਲੋਂ ਸਫਾਈ ਕਿੰਨੀ ਆ। ਹੁਣ ਨਹੀਂ ਇਹੀ ਮੈਂ ਭਰੀ ਹੋਈ ਦੀ ਵੀਡੀਓ ਬਣਾਉਣੀ ਆ, ਕਿੰਨਾ ਹੱਡ ਹੁੱਡ ਦੇਖ, ਹੱਡ ਉਹਨਾਂ ਬਾਹਲੀ ਤਿਆਰ ਹੋਈ ਸੀ।
ਹਾਂ ਜੇ ਭਰੀ ਹੁੰਦੀ ਤਾਂ ਫਸੀ ਹੁੰਦੀ ਹੈ ਨਾ।
ਹੱਡ ਹੁੱਡ ਦੇਖ ਮੈਂ ਇਹਦੇ ਕਿਹੋ ਜਿਹਾ ਲੱਗਿਆ।
ਤੇ ਲਾ ਬੱਚਾ, ਇਹਦੀਆਂ ਧਾਰਾਂ ਦਿਖਾ ਦੇਣਾ ਮਾਰ ਕੇ, ਐਤਨੇ ਦਿਖਾ ਦੇਣਾ। ਆ ਜਾਂ 2 ਨੰਬਰ ਵਾਲੀ ਝੋਟੀ ਆਪਾਂ।
ਪਸਮਾ ਲਾ ਪੁੱਤ ਮਾੜੇ ਬੱਚੇ ਦੁੱਧ ਲਾ ਦੇ।
ਹਾਂ ਤੂੰ ਲਾ ਬੱਚਾ ਤੇ ਇਹਦੇ ਮਾਰ ਗੈਰੀ ਓਏ, ਇਹ ਤੇ ਮਾਰ ਕੈਮਰਾ।
16 ਕਿਲੋ ਦੁੱਧ ਪਲੂਣ ਕੱਟੀ ਦਾ ਦਿੱਤਾ ਹੋਇਆਗਾ।
ਸੂਆ ਦੂਜਾ, ਗੱਬਣਾ ਆ ਲੱਗਦੀ ਐ ਜਿਵੇਂ ਬਾਜ਼ਾਰ ਲੱਗੀ ਹੁੰਦੀ ਆ ਨਾ।
ਦੂਜਾ ਸੂਆ ਕੱਟੀ ਦਾ, ਗੱਬਣ ਕੱਟੀ ਆ, ਬਾਲੀ ਹਰ ਬਾਜ਼ਾਰ ਵਾਂਗੂ ਗੱਬਣ।
ਆ ਗਈ ਗੱਬਣ, ਲੱਗੂ ਐ ਜਿਵੇਂ ਬਾਜ਼ਾਰ ਲੱਗੀ ਹੁੰਦੀ ਆ। ਕੱਦ ਵਿੱਡ ਵੀ ਫੁੱਲ ਆ ਗਿਆ ਤੇ ਸਿੰਗ ਆ ਗਿਆ ਜਮਾ ਓਰੀਜਨਲ ਇਹਦਾ। ਕੱਦ ਕਾਠ ਵਾਲੀ ਆ ਗਈ, ਸਿੰਗ ਆ ਗਿਆ ਓਰੀਜਨਲ। ਤੇ ਬਾਕੀ ਜਿਹੜੀ ਆਰਡਰ ਦੀ ਸ਼ੇਪ ਹੈ, ਆਰਡਰ ਦੀ ਸ਼ੇਪ ਬਾ ਕਮਾਲ ਆ ਗਈ ਇੱਥੋਂ ਤੇ ਸੁਭਾਅ ਦੀ ਆ ਗਈ ਠੰਡੀ ਸੀਲ ਜਮਾਂ।
ਚੂੜੀ ਇੱਕ ਹੋਰ ਆ, ਓਰੀਜਨਲ ਸਿੰਗ ਨੇ ਗੁਰੀ ਇਹਨਾਂ ਦੇ, ਗੁਰੀ ਓਰੀਜਨਲ ਸਿੰਘ ਨੇ ਗੁਰੀ ਇਹਨਾਂ ਦੇ।
ਤੇ ਇੱਥੋਂ ਦਿਖਾਈ ਗਰੀ ਆਰਡਰ ਹੋਏ, ਆਰਡਰ ਐਨ ਆ ਗਿਆ ਜਿਵੇਂ ਆਪਾਂ ਕਹਿੰਦੇ ਨਾ ਪੱਕਾ ਠੋਸ ਇੱਟ ਵਰਗਾ, ਪੋਲਾ ਨਹੀਂ ਹੈਗਾ ਕਿਸੇ ਵੀ ਪੱਖ ਤੋਂ।
ਬਿਲਕੁਲ ਬਾਈ, ਦੁੱਧ ਵਾਲੀ ਕੱਟੀ ਆ, ਦੁੱਧ 17 ਵਧੀਆ ਕੇਅਰ ਵਾਲਾ ਬੰਦਾ 18।
ਕਿੰਨੇ ਦਿਨ ਕੱਢ ਦੂਗੀ ਇਹ?
ਬਾਈ ਯਾਰ ਇਹਦੇ ਦਿਨ ਤਾਂ 4-5 ਪਏ ਨੇ, ਇਹ ਨਹੀਂ ਪਤਾ ਬਾਈ ਇਹੋ ਜੀ ਖੜੀ ਰਹੇ 10 ਦਿਨ ਨਾ ਸੂਵੇ ਬਾਈ ਯਾਰ।
ਠੀਕ ਆ ਗੱਲ ਆ। ਤੋਰਿਓ ਖੋਲ ਕੇ ਮਾੜੀ ਜੀ ਇਹਨੂੰ।
ਆ ਪਾਸੇ ਹੀ ਬਤੋਏ
ਲੈ ਲੈ ਚਲੋ ਉਧਰਲੇ ਬੰਨੇ ਇਹਨੂੰ ਵੀ, ਹਾਂ ਤੋਰ ਕੇ ਇਹਨੂੰ ਫਿਰ ਦਿਖਾਉਣੇ ਆ।
ਬੰਦੇ ਮੜਾ ਇਹਦੀ ਧਾਰਾ ਮਾਰ ਦੇ ਕੇ ਕਾਜਾ।
ਪਹਿਲਾਂ ਉਧਰਲੇ ਬੰਨੇ ਲੈ ਚਲੋ, ਉਹਦੀਆਂ ਧਾਰਾਂ ਦਿਖਾ ਦਈਏ ਮਾਰ ਕੇ ਇੱਕ ਨੰਬਰ ਵਾਲੀ ਦੀਆਂ।
ਆ ਦੇਖੀ
ਇਹ ਝੋਟੀ ਵੀ ਦਿਖਾਵਾਂਗੇ ਤੋਰ ਕੇ। ਇੱਕ ਗੱਲ ਤੁਹਾਨੂੰ ਹੋਰ ਦੱਸ ਦੇਣਾ, ਸਮਾਂ ਨਾਲੇ 11-12 ਦੇ ਏੜ ਗੇੜ ਦਾ ਹੀ ਆ, ਗਾਵਾਂ ਵਾਲਾ ਕੰਮ ਹੀ ਆ।
ਦੇ ਗੁਰੀ, ਇਧਰ ਨਿਗਾਹ ਮਾਰੀ। ਨਹੀਂ ਐ ਨਹੀਂ ਗੱਲ
ਇਧਰਲੇ ਬੰਨੇ ਵੀ ਆ ਜਾ। ਚਵਾਈ ਵੀ ਆ ਗਈ ਫੁੱਲ ਮੋਟੀ, ਗਾਣ ਹੈ ਜੋ ਵੀ ਮਰ ਰਹੇ।
ਬਾਹਲੀ ਮਖਾ ਨਹੀਂ ਆਣ ਤੋਂ ਨਹੀਂ ਆਣ ਵੀ ਚੋਲੂ। ਜਿਵੇਂ ਹੁਣ ਬੌਲੇ ਚ ਉਹ ਆ ਦੇਖ, ਬਾਹਲੀ ਸਾਫ ਸੁਥਰੀ ਝੋਟੀ।
ਚਵਾਈ ਦੀ ਆ ਗਈ ਮੋਟੀ ਫੁੱਲ ਤੇ ਆ ਗਈ ਫੋਕੀ।
ਇਧਰੋਂ ਦੇਖ ਪਿੱਛੋਂ, ਹੁਣ ਬੌਲੇ ਚੋਂ ਖਾਲੀ ਪਸ਼ੂ ਦਾ ਪਤਾ ਲੱਗ ਜਾਂਦਾ, ਦੇਖ ਦਿੰਦੀ ਆ ਨਾ, ਬੜਾ ਸੋਹਣਾ ਬਣਨੇ ਬਾਈ।
ਤੇ ਹੁਣ ਦਿਖਾ ਦੇ ਇਧਰੋਂ ਓਏ ਥਣ ਦਾ ਸਾਈਜ਼ ਬਾਕਮਾਲ ਰੱਖਦੀ ਆ। ਰੇਟ ਕੀ ਦੱਸਿਆ ਇਹਦਾ?
1.40 ਦੀ ਕੱਟੀ ਦੇ ਦਾਂ,
1,40,000 ਦੀ ਬਾਈ ਕਹਿੰਦਾ ਦੇ ਦਾਂਗੇ।
14 ਕਿਲੋ ਤੋਂ 15 ਕਿਲੋ ਠੰਡਾ ਦੁੱਧ ਦੇਣਾ ਇਹਨੇ।
ਤੇ ਨਾਲ ਆ ਗਈ ਕੱਟੀ।
ਹਾਂ
ਤੇ ਹੁਣ ਤੋਰਦੇ ਆ 2 ਨੰਬਰ ਵਾਲੀ ਗੱਬਣ।
ਤੋਰ ਪੁੱਤ ਓਏ,
ਇਹ ਕੱਢੂ ਇੱਕ ਹਫਤਾ। ਬਰੀਡ ਨਸਲ ਕੁਆਲਿਟੀ ਫੁੱਲ ਆ ਗਈ। ਆਰਡਰ ਐਨ ਰੱਖਦੇ ਆ ਜਿਵੇਂ ਤੁਹਾਨੂੰ ਮੈਂ ਕਹਿੰਦਾ ਠੋਸ ਪੱਕਾ ਆਰਡਰ ਆ।
ਜਿਵੇਂ ਆਪਾਂ ਨਹੀਂ ਕਹਿੰਦੇ ਵੀ ਠੋਕ ਠੋਕ ਕੇ ਭਰਿਆ ਹੋਇਆ। ਅਗਾੜੀ ਪਛਾੜੀ ਦੇਖ, ਅਗਾੜੀ ਦੇਖ, ਮੈਂ ਇਹਦੀ ਅਗਾੜੀ ਨਹੀਂ ਹੁੰਦੀ ਇੰਨੀ। ਨਹੀਂ 16 ਕਿਲੋ ਦਾ ਉਧਰ ਘਾੜਾ ਕੱਟੀ ਦਾ।
ਪਹਿਲਣ ਦਾ ਕੀ ਰਿਕਾਰਡ ਦੱਸਿਆ ਇਹਦਾ? 17-18 ਪਾ ਦੂੰ।
ਜਿਵੇਂ ਆਪਣੇ ਆਮ ਨਹੀਂ ਕਹਿੰਦੇ ਹੁੰਦੇ ਜੱਤਲ ਕੱਟੀ ਆ, ਜੱਤ ਦੇਖ ਮਈਆਂ ਦੇ ਕਿੰਨੀ ਆ।
ਤੇ ਉੱਤੋਂ ਬਾਡੀ ਦੀ ਚੜਾਈ ਵੀ ਫੁੱਲ ਆ ਗਈ, ਕਮਾਲ ਆ ਇੱਥੋਂ।
ਹਾਂ ਨਾਗ ਵਰਗੀ ਕਾਲੀ ਆ,
ਚੜਾਈ ਵੀ ਫੁੱਲ ਆ ਗਈ, ਬਾਡੀ ਵਾਲੀ ਆ ਗਈ, ਸਿੰਗ ਆ ਗਿਆ ਓਰੀਜਨਲ, ਸਿੰਗ ਨਹੀਂ ਹਜੇ ਇਹਦਾ ਬਣਿਆ ਹੋਇਆ।
ਓਰੀਜਨਲ।
ਤੇ ਥਣ ਦਾ ਸਾਈਜ਼ ਵੀ ਬਹੁਤ ਸੋਹਣਾ ਰੱਖਦੀ ਆ। ਤੇ ਜਿਹੜੇ ਹਿਸਾਬ ਨਾਲ ਇਹ ਥਣ ਦੀ ਸ਼ੇਪ ਆ, ਚਬਾਈ ਵੀ ਐ ਹੋਊ ਜਮਾ ਭੂਖ ਵਰਗੀ ਕਹਿ ਲਈਏ ਪੋਲੀ।
ਬਿਲਕੁਲ ਬਾਈ ਬਿਲਕੁਲ।
ਇਹਦੇ ਪੈਸੇ ਕਿੰਨੇ ਲਵਾਂਗੇ ਅੱਜ?
ਬਾਈ ਕੱਟੀ 1,65,000 ਦੀ ਦੇ ਦਾਂਗੇ ਬਸ। ਵੀ ਇਹ ਮੁੱਲ ਕਰਾਉਣਾ ਜਿਵੇਂ ਹੁਣ ਨਾ ਆਪਾਂ ਦੇਖਦੀਆਂ ਸਾਰੇ ਆਲੇ ਦੁਆਲੇ 2 ਜੀ 3 ਜੀ 2.5 ਜੀ।
1,65,000 ਦੀ ਬਾਈ ਕਹਿੰਦਾ ਦੇ ਦਾਂਗੇ। ਤੇ ਨਾਲੇ ਗਾਰੀ ਇੱਥੇ ਦਾ ਕੱਦ ਦਿਖਾ ਦੀ ਓਏ,
ਅਸਲ ਆ ਮੂੰਹ ਮੈਂ ਕੁਆਲਿਟੀ ਜਾਨਵਰਾਂ ਦੀ ਬੜਾ ਫਰਕ ਹੁੰਦਾ ਬਾਈ। ਪਰ ਆਪਣੀ ਆਦਤ ਪਤਾ ਕੀ ਆ, ਆਪਣੀ
ਕੱਦ ਬੈੱਡ ਵੀ ਫੁੱਲ ਆ ਗਿਆ ਤੇ ਕੁਆਲਿਟੀ ਵੀ ਫੁੱਲ ਆ ਗਈ।
ਆਦਤ ਹੈ ਇਹ ਗੱਲ ਦੀ ਵੀ ਜਾਨਵਰ ਆਪਾਂ ਜਿੰਨਾ ਕਹੂਗਾ ਆਪਾਂ ਵੀਡੀਓ 'ਚ ਦੱਸ ਦਈਏ ਵੀ ਲੈਣ ਵਾਲੇ ਨੂੰ ਵੀ ਸੌਖਾ ਹੋਵੇ।
ਤੇ ਹੁਣ ਆ ਮੈਂ ਦਿਖਾ ਓਏ।
ਇਹਦੇ ਥੱਲੇ ਹੁਣ ਗੁਰੀ ਹਲੇ ਵੈਸੇ ਆਪਾਂ ਇਹ ਤਿਆਰ ਕਰਕੇ ਵੇਚਾਂਗੇ ਦੁੱਧ ਝੋਟੀ।
ਠੀਕ ਆ,
ਤੀਜਾ ਸੂਆ ਇਸ ਟਾਈਮ ਹੁਣ ਚੌਥਾ ਦਿਨ ਹੋ ਗਿਆ, ਸੌਰੀ ਅੱਜ ਚੌਥੇ ਦਿਨ 15 ਕਿਲੋ ਬੋਲੀ ਤਿਆਰ ਕਰ ਗਈ ਚੋਣ ਚੋਣ ਦੀ ਬਾਈ।
ਹਾਂਜੀ। ਆਰਡਰ ਦਿਖਾ ਗਰੀ ਉਹ ਇੰਨਾ ਚੌੜਾ ਆਰਡਰ ਟਾਮੀ ਮੈਂ ਇਹਨੂੰ ਲੱਗਿਆ ਹੁੰਦਾ।
ਇਹਦਾ ਨਹੀਂ ਲਾਉਂਦੀ ਨਹੀਂ ਬਾਈ, ਦੁੱਧ ਕਰਮ ਵਾਲੀ ਪ੍ਰਮਾਤਮਾ ਸੁੱਖ ਸ਼ਾਂਤੀ ਰੱਖੇ।
ਆ ਇੱਧਰ ਦੀ ਦਿਖਾ,
ਦੁੱਧ 22-23 ਕਿਲੋ ਆਪਾਂ ਇਹਦਾ ਚਵਾਉਣਾਗਾ।
ਜਿੰਨੀ ਚੌੜਾ ਇਹਦਾ ਆਰਡਰ ਹੈ ਨਾ ਓਨੀ ਹੀ ਚੌੜੀ ਇਹਦੀ ਉੱਤੋਂ ਬਾਡੀ ਆ।
ਤੋਰੀ ਪਤਾ
ਇਹ ਉੱਤੇ ਐਂ ਦਮਾਨ ਬੈੱਡ ਜਿੰਨੀ ਚੌੜੀ ਹੋਊਗੀ ਇਕੱਲੀ ਇਹ।
ਤੀਜਾ ਸੂਆ ਝੋਟੀ ਆ।
ਸੂਆ ਤੀਜਾ, ਆਰਡਰ ਵੀ ਫੁੱਲ ਚੌੜਾ ਤੇ ਵਜਨ ਵਜੂਦ ਫੁੱਲ।
ਦੇਖ ਅਗਾੜੀ ਪਸਾਰੀ ਹੋਰ
ਹੌਲੀ ਤੋਰੀ ਮਾੜਾ ਜਿਹਾ, ਐ ਲੱਗੂ ਜਿਵੇਂ ਛੋਟਾ ਹਾਥੀ ਏ ਤੁਰਿਆ ਜਾਂਦਾ ਵੀਡੀਓ 'ਚ। ਤੋਰਦੇ ਐ ਇਹਨੂੰ। ਚਬਾਈ ਦੀ ਕਿਵੇਂ ਆ?
ਮਖਾ ਰੂੰ ਵਰਗੀ ਪੋਲੀ ਆ।
ਹੈਗੀ 100 ਦੀ 100।
15 ਕਿਲੋ ਬਾਈ ਹੁਣ ਫਿਰਦੀ ਤਾਂ ਦੇਖ ਲੈ ਜਿਵੇਂ ਏਖੜ ਲਾਈ ਹੁੰਦੀ ਹੈ ਡੰਗ ਤੇ।
ਹਾਂ, ਹਲੇ ਇਹਦੇ ਕਈ ਘੰਟੇ ਪਏ ਨੇ ਚਬਾਈ ਦੇ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ। ਡੰਗ ਤੇ ਜਾ ਕੇ ਤਾਂ ਡੰਗ ਤੇ ਜਾ ਕੇ ਤੁਹਾਨੂੰ ਐ ਲੱਗੂਗੀ ਵੀ ਜਿਵੇਂ ਦੋ ਡੰਗਾਂ ਦਾ ਬਾਜ਼ਾਰ ਲੱਗਿਆ ਹੋਵੇ ਇਹਨੂੰ।
ਚੂੜੀ ਵਾਲਾ ਸਿੰਗ ਰੀਜਨਲ ਦੇਖ। ਹਾਂ,
ਤੇ ਗੈਪ ਵੀ ਥਣਾਂ ਦਾ ਫੁੱਲ ਆ, ਚਬਾਈ ਦੀ ਫੋਕੀ ਬਾਈ ਜਮਾ, ਤੇ ਵਜਨ ਵਜੂਦ ਵਾਲੀ ਝੋਟੀ ਆ ਗਈ।
ਜਮਾ ਮਹਾ ਰੂੰ ਵਰਗੀ ਆ।
ਆਪਾਂ ਗੱਲ ਕਰ ਲਈਏ, ਆਰਡਰ ਰੱਖਦੀ ਆ ਫੁੱਲ ਚੌੜਾ, ਓਨਾ ਹੀ ਉੱਪਰੋਂ ਚੌੜਾ, ਓਨਾ ਹੀ ਥੱਲੋਂ ਚੌੜਾ ਆ ਗਿਆ। ਇਹਦਾ ਰੇਟ ਪ੍ਰਦੀਪ?
ਇਹ ਬਾਈ ਵੇਚਣੇ ਨਹੀਂ ਹੈਗੇ ਯਾਰ, ਤਿਆਰ ਕਰਕੇ।
ਠੀਕ ਆ ਗੱਲ। ਇਹ ਝੋਟੀ ਬਾਈ ਕਹਿੰਦਾ ਹਲੇ ਵੇਚਣੀ ਨਹੀਂ, ਇਹ ਵੇਚਾਂਗੇ ਦੁੱਧ ਤਿਆਰ ਕਰਕੇ। ਬਾਕੀ ਫੋਨ ਤੇ ਸੰਪਰਕ ਕਰ ਲਿਓ, ਕਈ ਵਾਰੀ ਬਣ ਜਾਂਦਾ ਮੂਡ ਵੇਚਣ ਦਾ। ਤੇ ਆ ਗਈ ਫੁੱਲ ਵੱਡੀ ਵਜਨ ਵਜੂਦ ਵਾਲੀ, ਇੱਥੋਂ ਆਰਡਰ ਦਿਖਾ ਇਹਦਾ। ਤੇ ਬਾਕੀ ਜਿੰਨੇ ਪਸ਼ੂ ਤੁਹਾਨੂੰ ਦਿਖਾਏ ਨੇ, ਇਹਨਾਂ ਚੋਂ ਜਿਹੜਾ ਵੀ ਤੁਹਾਨੂੰ ਪਸੰਦ ਆਊਗਾ ਗਾਵਾਂ ਤੇ ਮੱਝਾਂ ਚੋਂ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।